ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ jagbani ਟੀਵੀ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। ਪੰਜਾਬ ਦੇ ਵਿੱਚ ਅੱਜ ਸਰਪੰਚਾਂ ਤੇ ਪੰਚਾਂ ਦੇ ਲਈ ਜ਼ਿਮਨੀ ਚੋਣ ਹੋ ਰਹੀ ਹੈ, ਤਾਂ ਵੋਟਰਸ ਜੋ ਹੈ ਦੱਸਦੇ ਕਿ ਲਾਈਨਾਂ ਦੇ ਵਿੱਚ ਖੜੇ ਹੋਏ ਨਜ਼ਰ ਆ ਰਹੇ ਨੇ। ਵੱਖ-ਵੱਖ ਪਿੰਡਾਂ ਦੇ ਵਿੱਚ ਕੀ ਮਾਹੌਲ ਹੈ ਇਸ ਵੇਲੇ, ਉਹ ਤੁਹਾਨੂੰ ਵਿਖਾਵਾਂਗੇ ਤਸਵੀਰਾਂ ਦੇ ਰਾਹੀਂ। ਤਾਂ ਦੱਸਦੇ ਕਿ ਸਵੇਰੇ ਅੱਠ ਵਜੇ ਤੋਂ VOTING ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਸ਼ਾਮ ਚਾਰ ਵਜੇ ਤੱਕ VOTING ਹੋਵੇਗੀ। ਪੰਚਾਂ ਤੇ ਸਰਪੰਚਾਂ ਦੀ ਚੋਣ ਜੋ ਹੈ ਇੱਥੇ ਪਿੰਡਾਂ ਦੇ ਵਿੱਚ ਕੀਤੀ ਜਾਵੇਗੀ, ਤਾਂ ਬੈਲਟ ਪੇਪਰ ਰਾਹੀਂ ਇਹ ਵੋਟਾਂ ਪੈ ਰਹੀਆਂ ਨੇ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਵੱਖ-ਵੱਖ ਪਿੰਡਾਂ ਦੀਆਂ ਇਹ ਤਸਵੀਰਾਂ ਨੇ ਪੰਜਾਬ ਦੀਆਂ, ਜਿੱਥੇ ਕਿ ਲੋਕ ਜੋ ਹੈ ਉਹ ਲਾਈਨਾਂ ਦੇ ਵਿੱਚ ਖੜੇ ਹੋਏ ਨੇ ਤੇ ਆਪਣੇ ਸਰਪੰਚ ਨੂੰ ਚੁਣਨ ਦੇ ਲਈ, ਆਪਣੇ ਪੰਚ ਨੂੰ ਚੁਣਨ ਦੇ ਲਈ ਉਹਨਾਂ ਦੇ ਵੱਲੋਂ ਜੋ ਹੈ ਵੋਟ ਪਾਈ ਜਾ ਰਹੀ ਹੈ। ਸੋ ਵੱਖ-ਵੱਖ ਪਿੰਡ ਨੇ ਪੰਜਾਬ ਦੇ ਜਿਨ੍ਹਾਂ ਦੇ ਵਿੱਚ ਦੱਸੇ ਕਿ VOTING ਹੋ ਰਹੀ ਹੈ ਤੇ ਜੋ ਨਤੀਜੇ ਨੇ ਇਸ VOTING ਦੇ ਉਹ ਵੀ ਅੱਜ ਸ਼ਾਮ ਹੀ ਐਲਾਨ ਦਿੱਤੇ ਜਾਣਗੇ। ਸ਼ਾਮ ਚਾਰ ਵਜੇ ਤੋਂ ਬਾਅਦ ਜਦੋਂ ਦੱਸੇ ਕਿ VOTING ਦੀ ਪ੍ਰਕਿਰਿਆ ਪੂਰੀ ਹੋ ਜਾਵੇਗੀ, ਉਸ ਤੋਂ ਬਾਅਦ ਨਤੀਜੇ ਵੀ ਨਾਲ ਦੇ ਨਾਲ ਹੀ ਐਲਾਨ ਦਿੱਤੇ ਜਾਣਗੇ। ਸੋ ਉਸ ਵੇਲੇ ਪਤਾ ਲੱਗੇਗਾ ਕਿ ਪਿੰਡ ਦੀ ਸਰਪੰਚੀ ਜੋ ਹੈ ਉਹ ਕੌਣ ਸਾਂਭੇਗਾ, ਉਹ ਉਸੇ ਵੇਲੇ ਐਲਾਨ ਹੋ ਜਾਏਗਾ। ਤੇ ਨਾਲ ਹੀ ਨਾਲ ਦੱਸੀਏ ਕਿ ਇਹ ਵੀ ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਆਮ ਪੰਚਾਇਤੀ ਚੋਣਾਂ ਪਿਛਲੇ ਸਾਲ ਪੰਦਰਾਂ ਅਕਤੂਬਰ ਨੂੰ ਹੋਈਆਂ ਸਨ, ਤਾਂ ਉਸ ਤੋਂ ਬਾਅਦ ਹੁਣ ਜਿਹੜੇ ਪਿੰਡ ਰਹਿ ਗਏ ਸੀਗੇ ਉਹਨਾਂ ਦੇ ਵਿੱਚ ਜਿਹੜੀ ਇਹ VOTING ਹੋ ਰਹੀ ਹੈ। ਸੋ ਕਈ ਥਾਵਾਂ ਤੇ ਦੱਸੇ ਕਿ ਆਮ ਸਹਿਮਤੀ ਦੇ ਨਾਲ ਵੀ ਚੋਣ ਹੋ ਚੁੱਕੀ ਹੈ। ਕਈ ਪਿੰਡਾਂ ਦੇ ਵਿੱਚ ਜਿੱਥੇ ਲੋਕਾਂ ਨੇ ਆਪਣੀ ਸਹਿਮਤੀ ਦੇ ਨਾਲ ਸਰਪੰਚ ਚੁਣ ਲਿਆ, ਤਾਂ ਉੱਥੇ ਇਸ ਤਰੀਕੇ ਦੇ ਨਾਲ ਆਮ ਸਹਿਮਤੀ ਦੇ ਨਾਲ ਦੱਸੇ ਕਿ ਚੋਣ ਪ੍ਰਕਿਰਿਆ ਪਹਿਲੇ ਹੀ ਮੁਕੰਮਲ ਹੋ ਚੁੱਕੀ ਹੈ। ਲੇਕਿਨ ਹੁਣ ਜਿੱਥੇ ਕਿ ਆਮ ਸਹਿਮਤੀ ਵੀ ਨਹੀਂ ਬਣ ਸਕੀ, ਉੱਥੇ ਜਿਹੜੀ ਹੈ ਚੋਣ ਪ੍ਰਕਿਰਿਆ ਚੱਲ ਰਹੀ ਹੈ। ਸੋ ਵੱਖ-ਵੱਖ ਪਿੰਡਾਂ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਲੋਕਾਂ ਦੇ ਲਈ ਜੋ ਹੈ ਪੁਖਤਾ ਇੰਤਜ਼ਾਮ ਵੀ ਸੈਂਟਰਾਂ ਦੇ ਬਾਹਰ ਕੀਤੇ ਗਏ ਨੇ। VOTING ਸੈਂਟਰਾਂ ਦੇ ਬਾਹਰ ਜੋ ਹੈ ਪੁਲਿਸ ਵੀ ਤਾਇਨਾਤ ਕੀਤੀ ਗਈ ਹੈ ਤਾਂ ਜੋ ਕੋਈ ਵੀ ਕਿਸੇ ਵੀ ਤਰੀਕੇ ਦੀ ਝੜਪ ਜਿਹੜੀ ਲੋਕਾਂ ਦੇ ਵਿੱਚ ਨਾ ਹੋਵੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਦੇ ਲਈ ਜੋ ਹੈ ਪੁਖਤਾ ਇੰਤਜ਼ਾਮ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ। ਸੋ ਵੇਖ ਸਕਦੇ ਹੋ ਪੁਲਿਸ ਵੀ ਤਾਇਨਾਤ ਕੀਤੀ ਗਈ ਹੈ VOTING ਸੈਂਟਰਾਂ ਦੇ ਬਾਹਰ ਤੇ ਲੋਕ ਵੀ ਜਿਹੜੇ ਵੱਧ ਚੜ ਕੇ ਜੋ ਹੈ ਇੱਥੇ VOTING ਦੀ ਪ੍ਰਕਿਰਿਆ ਦੇ ਵਿੱਚ ਹਿੱਸਾ ਲੈਂਦੇ ਹੋਏ ਨਜ਼ਰ ਆ ਸਕਦੇ ਨੇ। ਸੋ ਅਖੀਰਕਾਰ ਪਿੰਡਾਂ ਦੀ ਸਰਕਾਰ ਜਿਸ ਨੂੰ ਕਹਿ ਦਿੰਦੇ ਆ ਆਪਾਂ, ਤਾਂ ਉਹ ਜਿਹੜੀ ਹੈ ਚੁਣੀ ਜਾ ਰਹੀ ਹੈ। ਸਰਪੰਚ ਕੌਣ ਸਾਂਭੇਗਾ ਸਰਪੰਚੀ, ਤਾਂ ਉਹ ਜਿਹੜਾ ਹੈ ਅੱਜ ਦੱਸੇ ਕਿ ਸ਼ਾਮ ਨੂੰ ਪਤਾ ਲੱਗੇਗਾ। ਤਾਂ ਪਿੰਡ ਵਾਲਿਆਂ ਦੇ ਵੱਲੋਂ ਲਗਾਤਾਰ VOTING ਜਿਹੜੀ ਉਹ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਜੋ ਹੈ ਦੱਸਦੇ ਕਿ ਗੁਰਦਾਸਪੁਰ, ਜਲੰਧਰ ਤੇ ਫਿਰੋਜ਼ਪੁਰ ਤੋਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਕਿ ਲੋਕਾਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਪਿੰਡ ਵਾਸੀ ਜੋ ਹੈ ਵੱਧ ਚੜ ਕੇ ਇਸ VOTING ਦੀ ਪ੍ਰਕਿਰਿਆ ਦੇ ਵਿੱਚ ਹਿੱਸਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਸੋ ਜ਼ਿਮਨੀ ਚੋਣ ਹੋ ਰਹੀ ਹੈ ਸਰਪੰਚਾਂ ਤੇ ਪੰਚਾਂ ਦੇ ਲਈ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ।
ਸੋ ਇੱਥੇ ਮਾਹੌਲ ਜੋ ਹੈ ਹਾਲਾਂਕਿ ਫਿਲਹਾਲ ਜਿਹੜਾ ਸਹੀ ਨਜ਼ਰ ਆ ਰਿਹਾ ਹੈ, ਕਿਤੇ ਵੀ ਕੋਈ ਵੀ ਕਿਸੇ ਵੀ ਤਰੀਕੇ ਦੀ ਅਣਸੁਖਾਵੀਂ ਘਟਨਾ ਫਿਲਹਾਲ ਨਹੀਂ ਵਾਪਰੀ ਹੈ। ਤਾਂ ਇਸੇ ਦੇ ਲਈ ਪ੍ਰਸ਼ਾਸਨ ਵੀ ਬਿਲਕੁਲ ਮੁਸਤੈਦੀ ਦੇ ਨਾਲ ਇਹਨਾਂ VOTING ਸੈਂਟਰਾਂ ਦੇ ਬਾਹਰ ਤਾਇਨਾਤ ਹੈ ਤੇ ਹੁਣ ਸ਼ਾਮ ਚਾਰ ਵਜੇ ਤੱਕ ਦੱਸੇ ਕਿ ਇਸੇ ਤਰੀਕੇ ਦੇ ਨਾਲ VOTING ਦੀ ਪ੍ਰਕਿਰਿਆ ਜੋ ਹੈ ਉਹ ਜਾਰੀ ਰਹੇਗੀ। ਲੋਕਾਂ ਦੇ ਵੱਲੋਂ ਆਪਣੀ ਵੋਟ ਪਾਈ ਜਾਏਗੀ ਤਾਂ ਫਿਰ ਸ਼ਾਮ ਨੂੰ ਐਲਾਨ ਹੋਵੇਗਾ ਕਿ ਕਿਹੜੇ ਪਿੰਡ ਦੀ ਸਰਪੰਚੀ ਕੌਣ ਸਾਂਭੇਗਾ। ਸੋ ਦੱਸੇ ਕਿ ਸਰਪੰਚ ਜੋ ਹੈ ਉਸ ਦੀ ਹੀ ਜਿਹੜੀ ਹੈ ਚੱਲਦੀ ਹੈ ਪਿੰਡ ਦੇ ਵਿੱਚ। ਸੋ ਇਸ ਵੇਲੇ ਕਾਫੀ ਇਹ ਮਾਹੌਲ ਵੀ ਆਪਾਂ ਕਹਿ ਲਈਏ ਕਿ ਭਖਿਆ ਹੋਇਆ ਕਿ ਸਰਪੰਚ ਕੌਣ ਬਣੇਗਾ, ਇਸ ਨੂੰ ਲੈ ਕੇ ਹਰ ਕੋਈ ਇੰਤਜ਼ਾਰ ਕਰ ਰਿਹਾ ਹੋਵੇਗਾ। ਸੋ ਪਿੰਡ ਵਾਸੀ ਜੋ ਹੈ ਉਹ ਆਪਣੀ ਵੋਟ ਪਾਉਣ ਦੇ ਲਈ ਪਹੁੰਚੇ ਹੋਏ ਨੇ। ਸੋ ਵੱਖ-ਵੱਖ ਤਸਵੀਰਾਂ ਨੇ ਤੇ ਲੋਕਾਂ ਦੇ ਵਿੱਚ ਇਸ ਵੇਲੇ ਕਿਹੋ ਜਿਹਾ ਮਾਹੌਲ ਹੈ, ਲੋਕਾਂ ਦਾ ਕੀ ਕੁਝ ਕਹਿਣਾ ਹੈ, ਪਿੰਡ ਵਾਲਿਆਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਅਸੀਂ ਬਿਆਨ ਸੁਣਾਵਾਂਗੇ। ਗੁਰਦਾਸਪੁਰ ਵਾਸੀ ਕੀ ਕਹਿ ਰਹੇ ਨੇ ਇਸ ਵੇਲੇ, ਉਹ ਤੁਹਾਨੂੰ ਸੁਣਾਵਾਂਗੇ। ਤੇ ਨਾਲ ਹੀ ਨਾਲ ਫਿਰੋਜ਼ਪੁਰ ਤੋਂ ਸਾਡੇ ਸਹਿਯੋਗੀ ਸਨੀ ਚੋਪੜਾ ਵੀ ਸਾਡੇ ਨਾਲ ਜੁੜੇ ਨੇ, ਉਹਨਾਂ ਨੇ ਵੀ ਦੱਸਿਆ ਹੈ ਫਿਰੋਜ਼ਪੁਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ। ਸੋ ਉਹ ਸਾਰੀਆਂ ਤਸਵੀਰਾਂ ਜੋ ਹੈ ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਦੇ ਅੱਜ ਕਈ ਥਾਵਾਂ ਦੇ ਉੱਪਰ ਜਿਮਣੀ ਚੋਣਾਂ ਹੋ ਰਹੀਆਂ। ਜਿਮਣੀ ਚੋਣਾਂ ਜਿਹੜੀ ਹੈ ਸਰਪੰਚੀ ਤੇ ਪੰਚਾਂ ਨੂੰ ਲੈ ਕੇ ਹੋ ਰਹੀਆਂ ਨੇ। ਕਈ ਥਾਵਾਂ ਦੇ ਉੱਪਰ ਨਹੀਂ ਹੋ ਸਕੇ ਹੈਗੇ ਸੀਗੇ ਸਰਪੰਚ ਤੇ ਪੰਚਾਂ ਦੀਆਂ ਚੋਣਾਂ, ਉੱਥੇ ਜਿਹੜੀ ਜਿਮਣੀ ਚੋਣਾਂ ਹੋ ਰਹੀਆਂ ਨੇ। ਜ਼ਿਲ੍ਹਾ ਫਿਰੋਜ਼ਪੁਰ ਦੀ ਗੱਲ ਕਰਦੇ ਹੈਗੇ ਆ, ਇੱਕ ਸਰਪੰਚ ਦੀ ਤੇ ਬਾਰਾਂ ਪੰਚਾਂ ਦੀ ਚੋਣ ਹੋ ਰਹੀ ਹੈ ਵੱਖ-ਵੱਖ ਥਾਵਾਂ ਦੇ ਉੱਪਰ, ਵੱਖ-ਵੱਖ ਹਲਕਿਆਂ ਦੇ ਵਿੱਚ। ਤਾਂ ਗੁਰੂ ਹਰਸਹਾਏ ਹਲਕੇ ਦੇ ਪਿੰਡ ਦੇ ਵਿੱਚ ਇੱਥੇ ਮੌਜੂਦ ਹੈਗੇ ਆ ਔਰ ਸਵੇਰ ਤੋਂ ਅੱਠ ਵਜੇ ਤੋਂ ਇੱਥੇ ਜਿਹੜੀ VOTING ਹੈ ਉਹ ਸ਼ੁਰੂ ਹੋ ਚੁੱਕੀ ਹੈ। ਵੋਟਰ ਆਪਣੀ ਵੋਟ ਪੋਲ ਕਰਨ ਦੇ ਲਈ ਜਿਹੜਾ ਪੋਲਿੰਗ ਸਟੇਸ਼ਨ ਤੇ ਪਹੁੰਚ ਰਹੇ ਹੈਗੇ ਆ। ਤਾਂ ਪਿੰਡ ਦੇ ਵਿੱਚ ਵੋਟਾਂ ਜਿਹੜੀਆਂ ਨੇ ਉਹ ਪੈ ਰਹੀਆਂ ਹੈਗੀਆਂ। ਪਿੰਡ ਚਪਾਤੀ ਹੈ, ਜ਼ਿਲ੍ਹਾ ਫਿਰੋਜ਼ਪੁਰ ਦਾ ਇਹ ਪਿੰਡ ਹੈ ਔਰ ਗੁਰੂ ਹਰਸਹਾਏ ਹਲਕੇ ਦੇ ਵਿੱਚ ਪੈਂਦਾ ਹੈਗਾ। ਇੱਥੇ ਜਿਮਣੀ ਚੋਣ ਇਸ ਕਰਕੇ ਹੋ ਰਹੀ ਹੈ, ਪਹਿਲਾਂ ਇੱਥੇ ਜਿਹੜੇ ਪੁਰਸ਼ਾਂ ਦੇ ਵੱਲੋਂ ਫਾਈਲਾਂ ਜਿਹੜੀਆਂ ਨੇ ਉਹ ਭਰ ਦਿੱਤੀਆਂ ਗਈਆਂ ਹੈਗੀਆਂ ਸੀਗੀਆਂ ਔਰ ਲੇਡੀ ਸੀਟ ਹੈਗੀ ਸੀਗੀ, ਤਾਂ ਇਸੇ ਕਰਕੇ ਉਹ ਜਿਹੜੀਆਂ ਫਾਈਲਾਂ ਨੇ ਉਹ ਰੱਦ ਹੋ ਗਈਆਂ ਸੀਗੀਆਂ। ਸਾਡੇ ਨਾਲ ਇੱਥੇ ਲੋਕ ਵੀ ਮੌਜੂਦ ਖੜੇ ਹੋਏ ਆ, ਮਹਿਲਾਵਾਂ ਮੌਜੂਦ ਖੜੀਆਂ ਹੋਈਆਂ, ਗੱਲ ਕਰਦੇ ਹੈਗੇ ਆ। ਇੱਥੇ ਰੱਦ ਕਿਉਂ ਹੋ ਗਈ ਸੀਗੀ ਪਹਿਲੇ?
ਹਾਂ, ਮੈਂ
ਪਹਿਲੇ ਰੱਦ ਕਿਉਂ ਹੋਈ ਸੀਗੀ? ਪਹਿਲੇ
ਅੱਛਾ, ਪਹਿਲਾਂ ਇਸ ਕਰਕੇ ਰੱਦ ਹੋਈ ਸੀ ਕਿ ਪਹਿਲੋਂ ਉੱਥੇ ਜੈਂਟਸ ਸੀਟ ਲਿਸਟ ਲੱਗੀ ਸੀ।
ਪਹਿਲੇ ਜੈਂਟਸ ਨੇ ਭਰਤੀਆਂ ਸੀ ਫਾਈਲਾਂ।
ਹਾਂ, ਨਹੀਂ, ਲਿਸਟ ਜੈਂਟਸ ਦੀ ਲੱਗੀ ਸੀ।
ਅੱਛਾ
ਸ਼ਾਮ ਨੂੰ ਜਦੋਂ ਪੰਜ ਵਜੇ ਨੇ, ਉਸ ਟਾਈਮ ਉਹ ਲਿਸਟ ਪਾੜ ਕੇ ਪਾਸੇ ਕੀਤੀ ਗਈ ਤੇ ਲੇਡੀ ਲਿਸਟ ਭਰੀ ਗਈ ਸੀ, ਤੇ ਲੇਡੀ ਲਿਸਟ ਜਿਹੜੀ ਕਿਸੇ ਕਈਆਂ ਨੇ ਵੇਖੀ, ਕਈਆਂ ਨੇ ਨਹੀਂ ਵੇਖੀ, ਤੇ ਜਿਨ੍ਹਾਂ ਜੈਂਟਸ ਭਰੀ ਉਹਨਾਂ ਦੀ ਉਹ ਰੱਦ ਕੀਤੀਆਂ ਗਈਆਂ ਸੀ।
ਅੱਛਾ, ਤੇ ਹੁਣ ਹੁਣ ਤਾਂ ਜਿਮਣੀ ਜਿਮਣੀ ਹੈ ਜੀ।
ਤੇ ਹੁਣ ਹੁਣ ਦੁਬਾਰਾ ਲੇਡੀ ਐਸਸੀ ਸੀਟ ਆਈ ਏ, ਉਹਦੇ ਕਾਰਨ ਹੁਣ ਦੁਬਾਰਾ ਸਾਡੇ ਵੋਟਾਂ ਹੋ ਰਹੀਆਂ ਨੇ।
ਅੱਛਾ, ਸਵੇਰ ਤੋਂ ਸਵੇਰ ਤੋਂ ਹੀ ਪੈ ਰਹੀਆਂ ਅੱਠ ਵਜੇ?
ਹਾਂਜੀ ਹਾਂਜੀ, ਪੈ ਰਹੀਆਂ ਤੇ ਅੱਠ ਵਜੇ ਤੋਂ ਸਵੇਰੇ।
ਅ, ਸਵੇਰ ਤੋਂ ਹੀ ਵੋਟਾਂ ਪੈ ਰਹੀਆਂ। ਤੁਸੀਂ ਵੋਟ ਪਾ ਕੇ ਆਏ ਹੋ?
ਹਾਂ। ਮੈਂ ਬੈਠ
ਅ, ਕੀ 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 ਸੋਚ ਕੇ ਜਿਹੜੀ ਵੋਟ ਪਾ ਕੇ ਆਏ ਹੋ? ਵਿਕਾਸ ਹੋਵੇ ਪਿੰਡ ਦਾ?
ਹਾਂ, ਪੰਜ ਖਾਸ ਹੋਵੇ।
ਹਾਂ, ਤਾਂ ਅ, ਦਿਖਾ ਅ, ਵੋਟ ਜਿਹੜੀ ਹੈ ਇਹ ਪਾ ਕੇ ਆਏ ਹੈਗੇ ਨੇ ਔਰ ਪਿੰਡ ਦਾ ਵਿਕਾਸ ਹੋਵੇ।
ਫਿਰ
ਅ, ਤੁਸੀਂ ਵੀ ਅ, ਵੋਟ ਪਾਏ ਹੋ?
ਨਹੀਂ, ਅਸੀਂ ਨਹੀਂ, ਆਪਣੀ ਅੱਗੇ ਪੈ ਗਈ ਸੀ।
ਅੱਛਾ, ਤੁਹਾਡੇ ਤਾਂ ਪਿੰਡ ਪਿੰਡ ਦੇ ਵਿੱਚ ਵਿਕਾਸ ਨੂੰ ਲੈ ਕੇ ਜਿਹੜੀਆਂ ਵੋਟਾਂ ਨੇ ਉਹ ਪੈ ਰਹੀਆਂ ਹੈਗੀਆਂ।
ਮੈਂ
ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ। ਇਹ ਚਪਾਤੀ ਦਾ ਪੋਲਿੰਗ ਬੂਥ ਹੈ ਜਿੱਥੇ ਵੋਟਾਂ ਪੈ ਰਹੀਆਂ ਹੈਗੀਆਂ ਨੇ ਔਰ ਅਠੱਤਰ ਦੇ ਕਰੀਬ ਜਿਹੜੇ ਇੱਥੇ ਦੱਸਿਆ ਜਾ ਰਿਹਾ ਹੈਗੀਆਂ। ਤਾਂ ਸਿਕਿਉਰਿਟੀ ਜਿਹੜੀ ਆ ਉਹ ਇੱਥੇ ਲਗਾਈ ਗਈ ਹੈ ਪੰਜਾਬ ਪੁਲਿਸ ਦੇ ਵੱਲੋਂ ਔਰ ਪੋਲਿੰਗ ਬੂਥ ਦੇ ਅੰਦਰ ਜਾ ਕੇ ਜਿਹੜਾ ਪੋਲਿੰਗ ਸਟੇਸ਼ਨ ਤੇ ਜਿੱਥੇ ਪੋ- ਵੋਟ ਪੋਲ ਹੁੰਦੀ ਹੈ, ਉੱਥੇ ਜਿਹੜਾ ਲੋਕ ਜਾ ਰਹੇ ਹੈਗੇ ਆ ਔਰ ਆਪਣੀ ਵੋਟ ਪੋਲ ਕਰਦੇ ਹੋਏ ਨਜ਼ਰ ਆ ਰਹੇ ਹੈਗੇ ਆ। ਪਿੰਡ ਦੇ ਵਿਕਾਸ ਦੇ ਲਈ ਅਹ, ਕਹਿ ਰਹੇ ਆ ਲੋਕ ਕਿ ਅਸੀਂ ਵੋਟ ਪੋਲ ਕਰ ਰਹੇ ਹੈਗੇ ਆ। ਸਵੇਰੇ ਅੱਠ ਵਜੇ ਤੋਂ ਅ, ਜਿਹੜੀ ਹੈ ਇਹ ਸ਼ੁਰੂ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਪੋਲਿੰਗ ਬੂਥ ਦੇ ਅੰਦਰ ਜਾ ਕੇ ਜਿਹੜਾ ਹੈ ਵੋਟ ਪੋਲ ਕਰਦੇ ਹੋਏ ਪਿੰਡ ਵਾਸੀ ਨਜ਼ਰ ਆ ਰਹੇ ਹੈਗੇ ਆ। ਤਾਂ ਲੋਕਾਂ ਦਾ ਕਹਿਣਾ ਹੈਗਾ ਕਿ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਹੈਗਾ, ਤਾਂ ਇਸੇ ਨੂੰ ਲੈ ਕੇ ਜਿਹੜਾ ਹੈ, ਅ, ਪਿੰਡ ਚਪਾਤੀ ਦੇ ਵਿੱਚ ਅੱਜ ਸਵੇਰ ਤੋਂ ਅੱਠ ਵਜੇ ਤੋਂ ਸ਼ੁਰੂ ਹੋ ਗਈ ਹੈ ਔਰ ਚਾਰ ਵਜੇ ਤੱਕ ਜਿਹੜੀਆਂ ਵੋਟਾਂ ਪੈਣੀਆਂ ਹੈਗੀਆਂ ਨੇ ਔਰ ਅ, ਵੱਖ-ਵੱਖ ਥਾਵਾਂ ਦੇ ਉੱਪਰ ਫਿਰੋਜ਼ਪੁਰ ਜ਼ਿਲ੍ਹੇ ਦੇ ਬਾਰਾਂ ਥਾਵਾਂ ਦੇ ਉੱਪਰ ਪੰਚਾਂ ਦੀਆਂ, ਇੱਕ ਥਾਂ ਦੇ ਉੱਪਰ ਸਰਪੰਚ ਦੀ ਜਿਹੜੀ ਹੈ ਉਹ ਚੋਣ ਹੋ ਰਹੀ ਹੈ, ਵੋਟਾਂ ਪੈ ਰਹੀਆਂ ਹੈਗੀਆਂ ਔਰ ਸਵੇਰ ਤੋਂ ਹੀ ਲੋਕ ਅੱਠ ਵਜੇ ਤੋਂ ਆ ਕੇ ਅ, ਜਿਹੜੀ ਵੋਟ ਹੈ ਆਪਣੀ ਪੋਲ ਕਰਦੇ ਹੋਏ ਨਜ਼ਰ ਆ ਰਹੇ ਹੈਗੇ ਆ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।
ਮੇਰਾ ਨਾਮ ਗੁਰਵਿੰਦਰ ਕੌਰ ਜੀ।
ਨਹੀਂ ਨਹੀਂ, ਤੁਸੀਂ ਛੱਡ ਦਿਓ।
ਹਾਂਜੀ, ਅੱਜ ਵੋਟ ਪੋਲਿੰਗ ਕਰਕੇ ਆਏ ਹੋ, ਵੋਟ ਪਾ ਕੇ ਆਏ ਹੋ, ਕਿੱਦਾਂ ਲੱਗਾ?
ਵੋਟ ਪਾ ਕੇ ਆਈ ਮੈਂ। ਇਸ ਵਾਰੀ ਪਹਿਲੀ ਵਾਰੀ ਕੈਂਡੀਡੇਟ ਵੀ ਖੜੀ ਆ ਸਰਪੰਚ ਦੀ, ਤੇ ਮੈਂ ਆਪਣੀ ਵੋਟ ਪਾ ਕੇ ਬਹੁਤ ਖੁਸ਼ ਹਾਂ। ਹਾਂਜੀ।
ਕੀ ਕੀ ਮੁੱਦੇ ਜਿਹੜੇ ਕਰਨੇ, ਹੱਲ ਕਰਨਾ ਚਾਹੋਗੇ ਸਰਪੰਚ ਬਣਦੇ ਹੋਏ?
ਜਦੋਂ ਅਸੀਂ ਸਰਪੰਚ ਪ੍ਰਮਾਤਮਾ ਨੇ ਕਿਰਪਾ ਕੀਤੀ ਬਣੇ, ਤਾਂ ਅਸੀਂ ਸਾ ਲੋਕਾਂ ਦੀਆਂ ਆਸਾਂ ਮੁਰਾਦਾਂ ਤੇ ਪੂਰਾ ਖਰਾ ਉਤਰਾਂਗੇ। ਪਹਿਲਾਂ ਵੀ ਆਪਾਂ ਪਿੰਡ ਦੇ ਕੰਮ ਕੀਤੇ ਆ, ਉਹਨਾਂ ਕੰਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅੱਜ ਫੇਰ ਆਪਾਂ ਉਹਨਾਂ ਕੰਮਾਂ ਤੋਂ ਵੱਧ ਕੇ ਕੰਮ ਕਰਾਂਗੇ ਪਿੰਡ ਲਈ।
ਪਿੰਦਰ ਸਿੰਘ ਮੇਰਾ ਨਾਂ, ਸਨ ਉਹ ਅਵਤਾਰ ਸਿੰਘ, ਪਿੰਡ ਖੋਦੇ ਬੇੜ।
ਜੀ, ਅੱਜ ਤੁਹਾਡੇ ਪਿੰਡ ਜਿਹੜਾ ਵੋਟਾਂ ਦਾ ਕੰਮ ਸ਼ੁਰੂ ਹੈ, ਵੋਟ ਪਾਏ ਹੋ?
ਹਾਂ ਹਾਂਜੀ ਹਾਂਜੀ, ਵੋਟ ਪਾਏ, ਬਹੁਤ ਅਮਨ ਅਮਾਨ ਨਾਲ ਵੋਟਾਂ ਪੈ ਰਹੀਆਂ। ਤਾਂ ਵਾਸਤੇ ਠੀਕ ਹੀ ਆ, ਜੋ ਹੋਣ ਡਿਆ ਚੰਗਾ ਹੀ ਆ। ਜੇ ਸਾਡੇ ਇੱਕ ਸਰਪੰਚ ਆ ਤੇ ਦੋ ਸਰਪੰਚ ਆ ਤੇ ਦੂਜੇ ਨਾਲ ਇਹ ਦੋ ਮੈਂਬਰ ਆ।
ਹੁਣ ਤੁਸੀਂ ਵੋਟ ਪਾਏ ਹੋ?
ਹਾਂਜੀ, ਅਸੀਂ ਪਾਏ ਵੋਟ, ਭੁਗਤਾਏ ਵੋਟ। ਮੇਰੇ ਖਿਆਲ ਚ ਪੰਜ ਕੁ ਸੌ ਹੋਣੀ ਆ ਸਾਡੇ ਪਿੰਡ ਦੀ ਵੋਟ।
ਹੂੰ।
ਅੱਛਾ, ਤੇ ਉਹ ਇਹਦੇ ਕਰਕੇ ਫਿਰ ਹੁਣ ਟਾਈਮ ਲੱਗਦਾ ਥੋੜ੍ਹਾ ਜਿਹਾ, ਚੈੱਕ ਚੁੱਕ ਕਰਦੇ ਆ ਉਹਨਾਂ ਨੂੰ।
ਕੋਈ ਦਿੱਕਤ ਤੇ ਨਹੀਂ ਆਈ?
ਨਹੀਂ, ਕੋਈ ਅਜੇ ਤੀਕਰਾਂ ਤਾਂ ਕੋਈ ਦਿੱਕਤ ਨਹੀਂ, ਗਾਂਹ ਦਾ ਪਤਾ ਨਹੀਂ ਵੀ।